ਧਰਮਿੰਦਰ ਦੀ ਚਾਰ ਸੌ ਪੰਜਾਹ ਕਰੋੜ ਦੀ ਪ੍ਰਾਪਰਟੀ ਨੂੰ ਲੈ ਕੇ ਕੀ ਹੈ ਨਵੀਂ UPDATE, ਸੁਣੋ ਕੀ ਕਹਿ ਰਹੀ ਹੈ ਹੇਮਾ ਮਾਲਿਨੀ ਦੀ ਧੀ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨੀ ਫਿਲਮ ਸਟਾਰ ਪੰਜਾਬ ਦਾ ਪੁੱਤਰ ਧਰਮਿੰਦਰ ਜੀ ਇਸ ਦੁਨੀਆ ਤੋਂ ਜਾ ਚੁੱਕੇ ਨੇ ਔਰ ਧਰਮਿੰਦਰ ਦਾ ਜਾਣਾ ਇੱਕ ਬਹੁਤ ਵੱਡਾ ਸਦਮਾ ਜਿੱਥੇ ਪੰਜਾਬ ਦੇ ਹਰ ਵਾਸੀ ਨੂੰ ਹੈ, ਉੱਥੇ ਹੀ ਫਿਲਮ ਇੰਡਸਟਰੀ ਤੋਂ ਇਲਾਵਾ ਹਾਲੀਵੁੱਡ ਹੋਇਆ, ਬਾਲੀਵੁੱਡ ਹੋਇਆ, ਪਾਲੀਵੁੱਡ ਹੋਇਆ, ਚਾਰੇ ਪਾਸੇ ਇਸ ਗੱਲ ਦਾ ਦੁੱਖ ਹੈ ਕਿ ਧਰਮਿੰਦਰ ਆਖਰਕਾਰ ਕਿਉਂ ਇਸ ਦੁਨੀਆ ਤੋਂ ਚਲਾ ਗਿਆ, ਕਿਉਂਕਿ ਅਜੇ ਉਸ ਦੀਆਂ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਉਹ ਪਲੈਨਿੰਗ ਕੀਤੀਆਂ ਜਾ ਰਹੀਆਂ ਸਨ ਔਰ ਬਹੁਤ ਸਾਰੇ ਮਤਲਬ ਜਿਹੜੇ ਪ੍ਰੋਜੈਕਟ ਹੈ ਜਿਨ੍ਹਾਂ ਦੇ ਉੱਪਰ ਵਿਚਾਰ ਵਿਮਰਸ਼ ਕੀਤਾ ਜਾ ਰਿਹਾ ਸੀ। ਧਰਮਿੰਦਰ ਦਾ ਜਾਣਾ ਇੱਕ ਬਹੁਤ ਵੱਡਾ ਸਦਮਾ ਪੂਰੇ ਸੰਸਾਰ ਨੂੰ ਹੈ ਔਰ ਬਹੁਤ ਸਾਰੇ ਫਿਲਮ ਇੰਡਸਟਰੀ ਦੇ ਅਜਿਹੇ ਕਲਾਕਾਰ ਨੇ ਜੋ ਧਰਮਿੰਦਰ ਜੀ ਦੀ ਸਿਫਤ ਦੇ ਵਿੱਚ ਜੋ ਸ਼ਬਦ ਬੋਲ ਰਹੇ ਨੇ, ਉਹਨਾਂ ਨੂੰ ਸੁਣ ਕੇ ਸੱਚਮੁੱਚ ਪੰਜਾਬ ਦੇ ਹਰ ਵਾਸੀ ਦਾ ਸੀਨਾ ਚੌੜਾ ਹੁੰਦਾ ਹੈ। ਉਹ ਕਹਿ ਰਹੇ ਨੇ ਕਿ ਧਰਮਿੰਦਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਬਹਾਰ ਲਿਆਂਦੀ, ਮੈਂ ਟੁੱਟ ਚੁੱਕਾ ਸੀ ਲੇਕਿਨ ਧਰਮਿੰਦਰ ਜੀ ਨੇ ਮੈਨੂੰ ਸਹਾਰਾ ਦਿੱਤਾ ਹੈ। ਕੋਈ ਇਹ ਕਹਿ ਰਿਹਾ ਸੀ ਕਿ ਸਟਰਗਲ ਕਰਦਿਆਂ ਕਰਦਿਆਂ ਅਸੀਂ ਪਰੇਸ਼ਾਨ ਹੋ ਚੁੱਕੇ ਸੀ ਕਿ ਚਲੋ ਘਰ ਵਾਪਸੀ ਕਰਦੇ ਹਾਂ, ਪਰ ਜਦੋਂ ਧਰਮਿੰਦਰ ਜੀ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਨੇ ਸਾਡੀ ਜ਼ਿੰਦਗੀ ਨੂੰ ਮਤਲਬ ਬਿਹਤਰ ਜ਼ਿੰਦਗੀ ਬਣਾ ਦਿੱਤਾ ਹੈ। ਕੰਮਕਾਜ ਮਿਲਣੇ ਸ਼ੁਰੂ ਹੋ ਗਏ। ਧਰਮਿੰਦਰ ਜੀ ਦੇ ਬਾਰੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਉਸ ਨੂੰ ਪਤਾ ਹੈ ਕਿ ਇਹ ਫਾਈਟ ਮਾਸਟਰ ਹੈ, ਇਸ ਦਾ ਦੋ ਦਿਨ ਦਾ ਕੰਮ ਹੈ, ਤਾਂ ਉਹ ਕਿਤੇ ਨਾ ਕਿਤੇ ਰੀਟੇਕ ਕਰ ਕਰਕੇ ਉਸ ਦੇ ਕੰਮ ਦੇ ਵਧਾਉਣ ਦੇ ਵਿੱਚ ਧਰਮਿੰਦਰ ਜੀ ਸਹਿਯੋਗ ਕਰਦੇ ਕਿ ਦੋ ਦੀ ਬਜਾਏ ਇਸ ਬੰਦੇ ਨੂੰ ਚਾਰ ਦਿਨ ਦਾ ਕੰਮ ਮਿਲਣਾ ਚਾਹੀਦਾ ਹੈ। ਮਤਲਬ ਉਹਦੇ ਵਿੱਚ ਧਰਮਿੰਦਰ ਬਾਰ-ਬਾਰ ਰੀਟੇਕ ਕਰਨ ਤੋਂ ਬਾਅਦ ਮਤਲਬ ਜਦੋਂ ਟਾਈਮ ਬੀਤੀ ਜਾਂਦਾ ਸੀ ਔਰ ਫਾਈਟ ਮਾਸਟਰ ਦੇ ਦਿਨ ਵਧੀ ਜਾਂਦੇ ਸੀ, ਜਿਸ ਦੇ ਨਾਲ ਧਰਮਿੰਦਰ ਨੂੰ ਸਕੂਨ ਮਿਲਦਾ ਸੀ। ਉਹ ਫਾਈਟ ਮਾਸਟਰ ਵੀ ਜਾਣਦਾ ਹੈ ਕਿ ਮੇਰੀ ਧਰਮਿੰਦਰ ਜੀ ਕਿਸ ਤਰ੍ਹਾਂ ਅੰਦਰ ਖਾਤੇ ਮਦਦ ਕਰ ਰਹੇ ਨੇ। ਅਜਿਹੇ ਬਿਆਨ ਸਾਨੂੰ ਸੁਣਨੇ ਨੂੰ ਮਿਲਦੇ ਨੇ। ਹੁਣ ਵੱਡੀ ਗੱਲ ਇੱਥੇ ਦੋਸਤੋ ਕਿ ਚਾਰ ਸੌ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਹੈ ਉਸ ਦੇ ਬਟਵਾਰੇ ਨੂੰ ਲੈ ਕੇ ਜਿਹੜੀ UPDATE ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਚਾਰ ਸੌ ਪੰਜਾਹ ਕਰੋੜ ਰੁਪਏ ਦੀ ਪ੍ਰਾਪਰਟੀ, ਕਿੱਥੇ ਕਿੱਥੇ ਉਹਨਾਂ ਦੇ ਬੰਗਲੇ ਨੇ, ਕਿਤੇ ਫਾਰਮ ਹਾਊਸ ਹੈ, ਕਿਤੇ ਹੋਟਲ ਨੇ, ਕਿਤੇ ਕੁਛ ਹੈ, ਕਿਤੇ ਕੁਛ ਹੈ। ਲੇਕਿਨ ਉਹਨਾਂ ਦੀ ਇੰਨੀ ਪ੍ਰਾਪਰਟੀ ਨੂੰ ਲੈ ਕੇ ਹੇਮਾ ਮਾਲਿਨੀ ਦੀ ਧੀ, ਹੇਮਾ ਮਾਲਿਨੀ ਦੀ ਧੀ ਨੇ ਆਹਨਾ ਦਿਓਲ ਨੇ ਬਹੁਤ ਵੱਡੀ ਸ਼ਰਤ ਰੱਖ ਦਿੱਤੀ ਹੈ ਸਨੀ ਦਿਓਲ ਔਰ ਬੌਬੀ ਦਿਓਲ ਦੇ ਅੱਗੇ।
ਹੁਣ ਮੈਂ ਇੱਥੇ ਦੱਸਣਾ ਕਿ ਆਹਨਾ ਦਿਓਲ ਕੌਣ ਹੈ। ਹੇਮਾ ਮਾਲਿਨੀ ਦੀ ਧੀ ਹੈ। ਹੇਮਾ ਮਾਲਿਨੀ ਦੀ ਜਿਹੜੀ ਇਹ ਛੋਟੀ ਧੀ ਹੈ, ਕਿਉਂਕਿ ਧਰਮਿੰਦਰ ਦੇ ਦੋ ਵਿਆਹ ਹੋਏ ਸਨ, ਦੂਜਾ ਵਿਆਹ ਹੇਮਾ ਮਾਲਿਨੀ ਦੇ ਨਾਲ ਹੋਇਆ ਸੀ ਔਰ ਜਿਸ ਨੂੰ ਲੈ ਕੇ ਹੁਣ ਪ੍ਰਾਪਰਟੀ ਦਾ ਬਟਵਾਰਾ ਜਿਹੜਾ ਹੋ ਰਿਹਾ ਹੈ, ਉਹਦੇ ਵਿੱਚ ਧਰਮਿੰਦਰ ਦਾ ਪਹਿਲਾ ਪਰਿਵਾਰ ਵੀ ਓਨਾ ਹੀ ਹਿੱਸੇਦਾਰ ਹੈ ਤੇ ਧਰਮਿੰਦਰ ਦਾ ਸੈਕੰਡ ਪਰਿਵਾਰ ਵੀ ਓਨਾ ਹੀ ਹਿੱਸੇਦਾਰ ਹੈ। ਲੇਕਿਨ ਇੱਥੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਹਨਾ ਦਿਓਲ ਨੇ ਧਰਮਿੰਦਰ ਦੀ ਪ੍ਰਾਪਰਟੀ ਚੋਂ ਇੱਕ ਬਹੁਤ ਵੱਡੀ ਸ਼ਰਤ ਰੱਖ ਦਿੱਤੀ ਹੈ, ਬਹੁਤ ਵੱਡੀ ਸ਼ਰਤ ਰੱਖ ਦਿੱਤੀ। ਜਦੋਂ ਉਸਨੇ ਕਿਹਾ ਹੈ, ਉਸਨੇ ਕਿਹੜੀ ਚੀਜ਼ ਮੰਗਣ ਦੀ ਸ਼ਰਤ ਰੱਖੀ ਹੈ? ਧਰਮਿੰਦਰ ਦੀ ਉਹ ਫੀਏਟ ਕਾਰ ਜਿਹੜੀ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਧਰਮਿੰਦਰ ਨੇ ਪੈਸਾ ਪੈਸਾ ਜੋੜ ਕੇ ਖਰੀਦੀ ਹੋਈ ਸੀ। ਕਿੱਡੀ ਵੱਡੀ ਹੈ ਉਹ ਫੀਏਟ ਕਾਰ ਜਿਸ ਦੇ ਵਿੱਚ ਧਰਮਿੰਦਰ ਨੇ ਪਤਾ ਨਹੀਂ ਕਿੰਨਾ ਕੁ ਸਫ਼ਰ ਕੀਤਾ ਹੈ, ਕਿੰਨਾ ਕੁ ਸਫ਼ਰ ਕੀਤਾ ਹੈ। ਉਹ ਆਪਣੇ ਪਿਤਾ ਦੀ ਆਖਰੀ ਨਿਸ਼ਾਨੀ ਜਿਹੜੀ ਹੈ ਉਹ ਮਤਲਬ ਆਪਣੇ ਕੋਲ ਰੱਖਣਾ ਚਾਹੁੰਦੀ ਹੈ। ਮੈਂ ਆਪਣੇ ਪਿਤਾ ਦੀ ਪਹਿਲੀ ਕਾਰ ਉਸ ਦੀ ਫੀਏਟ ਅਤੇ ਵਿਰਾਸਤ ਵਿੱਚ ਪ੍ਰਾਪਤ ਕਰਨਾ ਚਾਹੁੰਦੀ ਹਾਂ। ਦੇਖੋ ਇਹ ਧੀ ਦੀ ਖੁਆਇਸ਼ ਕੀ ਹੈ। ਆਹਨਾ ਦਿਓਲ ਦੇ ਕੋਲ ਵੀ ਕਰੋੜਾਂ ਅਰਬਾਂ ਖਰਬਾਂ ਦੀ ਪ੍ਰਾਪਰਟੀ ਹੈ। ਹੇਮਾ ਮਾਲਿਨੀ ਦਾ ਵੀ ਤੁਹਾਨੂੰ ਪਤਾ ਹੀ ਹੈ, ਉਹਦੀ ਜਿਹੜੀ ਵੱਡੀ ਬੇਟੀ ਹੈ ਉਹਦਾ ਵੀ ਪਤਾ ਹੀ ਹੈ ਤੁਹਾਨੂੰ ਕਿੰਨੀ ਪ੍ਰਾਪਰਟੀ ਹੈ ਉਸਦੀ। ਸੋ ਕਿਤੇ ਨਾ ਕਿਤੇ ਫੀਏਟ ਕਾਰ, ਉਹ ਕਾਰ ਜਿਹੜੀ ਪਿਤਾ ਜੀ ਦੀ ਨਿਸ਼ਾਨੀ ਦੇ ਵਜੋਂ ਉਹ ਮਤਲਬ ਲਏਗੀ ਔਰ ਉਸ ਵਿਰਾਸਤ ਨੂੰ ਇਹ ਸੰਭਾਲ ਕੇ ਰੱਖਣਾ ਚਾਹੁੰਦੀ ਹੈ, ਵਿਰਾਸਤ ਨੂੰ ਜਾਣ ਨਹੀਂ ਦੇਣਾ ਚਾਹੁੰਦੀ। ਸੋ ਇਸ ਤੋਂ ਬਾਅਦ ਉਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਹੈ। ਕਹਿੰਦਾ ਇਸ ਦਾ ਕਾਰਨ ਇਹ ਦੱਸਦੇ ਹੋਏ ਆਹਿਨਾ ਨੇ ਕਿਹਾ ਕਿ ਉਹ ਕਾਰ ਮੇਰੇ ਪਿਤਾ ਜੀ ਦੀ ਬਹੁਤ ਪਿਆਰੀ ਅਤੇ ਇਸ ਦੇ ਨਾਲ ਮੇਰੀਆਂ ਵੀ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹ ਜੁੜੀਆਂ ਹੋਈਆਂ। ਸੋ ਇਸ ਕਰਕੇ ਦੋਸਤੋ, ਜ਼ਿੰਦਗੀ ਹੈ, ਜ਼ਿੰਦਗੀ ਦੇ ਵਿੱਚ ਬਹੁਤ ਕੁਝ ਮਿਲਦਾ ਹੈ, ਸਟਰਗਲ ਕਰਨਾ ਪੈਂਦਾ ਹੈ, ਦੁੱਖ ਵੀ ਦੇਖਣੇ ਪੈਂਦੇ ਨੇ, ਭੁੱਖਾਂ ਤਰੇਹਾਂ ਕੱਟਣੀਆਂ ਪੈਂਦੀਆਂ ਨੇ, ਨੰਗੇ ਪੈਰ ਘਾਹ ਤੇ ਵੀ ਚੱਲਣਾ ਪੈਂਦਾ ਹੈ। ਲੇਕਿਨ ਜਦੋਂ ਆਪਾਂ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਹਿੰਦੇ ਹਾਂ, ਉਸ ਅਕਾਲ ਪੁਰਖ ਦੀ ਭਾਣੇ ਦੇ ਵਿੱਚ ਰਹਿੰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਗਰੀਬੀ ਤੁਹਾਡੀ ਨਹੀਂ ਦਿੱਤੀ ਹੋਈ, ਇਹ ਮੇਰੇ ਕਰਮਾਂ ਦਾ ਹੀ ਮੈਨੂੰ ਫਲ ਮਿਲ ਰਿਹਾ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਧਰਮਿੰਦਰ ਦੀ ਪ੍ਰਾਪਰਟੀ ਦੇ ਬਟਵਾਰੇ ਨੂੰ ਲੈ ਕੇ ਹੁਣ ਭਵਿੱਖ ਦੇ ਵਿੱਚ ਕੀ UPDATE ਆਏਗੀ ਉਸ ਤੇ ਰਹੇਗੀ POSU-NAMA ਚੈਨਲ ਦੀ ਨਜ਼ਰ। ਜੁੜੇ ਰਹੋ POSU-NAMA ਚੈਨਲ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ।